ਜੀ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਅਦਕਰ ਦਾ ਅਚਾਰ ਬਣਾ ਰਹੇ ਹਾਂ। ਅਤੇ ਅਦਕਰ ਦਾ ਅਚਾਰ ਪਹਿਲਾਂ ਅਸੀਂ ਕੱਟਿਆ ਅਦਕਰ ਨੂੰ, ਕੱਟ ਕੇ ਅਤੇ ਇਹਦੇ 'ਚ ਮਿਰਚ ਮਿਰਚ ਪਾਈ ਆ ਅਤੇ ਹਲਦੀ ਪਾਈ ਆ। ਹਲਦੀ ਨਾਲ ਇਹਨੂੰ ਲਾ ਕੇ ਸੁਕਾ ਲਿਆ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਹ ਪਾ ਰਿਹਾ ਕਾਲੀਆਂ ਮਿਰਚਾਂ, ਮਸਾਲਾ, ਜੀਰਾ, ਅਜਵਾਇਣ, ਲੌਂਗ ਅਤੇ ਕਾਲੀ ਕਲੌਂਜੀ। ਇਹ ਸਾਰਾ ਹੀ ਆਪਾਂ ਮਿਕਸੀ ਦੇ ਵਿੱਚ ਗ੍ਰਾਂਡ ਕੀਤਾ ਸੀ। ਅਤੇ ਇਸ ਤੋਂ ਬਾਅਦ ਆਪਾਂ ਪਾ ਰਹੇ ਹਾਂ ਸੇਂਧਾ ਨਮਕ। ਨਮਕ ਤੁਸੀਂ ਜਿਹੜਾ ਵੀ ਹੈਗਾ ਤੁਸੀਂ ਪਾ ਸਕਦੇ, ਅਸੀਂ ਤਾਂ ਵੈਸੇ ਸੇਂਧਾ ਵਰਤਦੇ ਹਾਂ, ਸੇਂਧਾ ਹੀ ਪਾਇਆ ਵਾ। ਅਤੇ ਪਾ ਕੇ ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਹਲਕਾ ਜਿਹਾ ਤੇਲ ਦੇ ਵਿੱਚ ਤਲ ਕੇ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਖਾਣ ਦੇ ਯੋਗ ਕਰ ਲਾਂਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਤੇਲ ਗਰਮ ਹੋ ਗਿਆ ਏ, ਇਹ ਤੇਲ ਦੇ ਵਿੱਚ ਪਾ ਦਿੱਤਾ ਹੈ। ਸੋ ਇਸ ਤਰ੍ਹਾਂ ਇਹਨੂੰ ਆਪਾਂ ਤੇਲ ਦੇ ਵਿੱਚ ਪਾਵਾਂਗੇ। ਸਾਰਾ ਮਸਾਲਾ ਸਣੇ ਹੀ, ਜਿੰਨਾ ਮਸਾਲਾ ਵਿੱਚ ਪਾਇਆ ਸਾਰਾ ਪਾ ਕੇ ਹੁਣ ਇਹਨੂੰ ਆਪਾਂ ਇੱਕ ਕੜਛੀ ਜਾਂ ਪੋਣੀ ਦੇ ਨਾਲ ਹਿਲਾ ਸਕਦੇ ਹਾਂ। ਸਾਰਾ ਤੇਲ ਇਹਦੇ ਵਿੱਚ ਮਿਕਸ ਹੋ ਜਾਏਗਾ
ਜੋਤਾ ਵੀ ਆਖਣ ਡਿਆ ਮੈਂ ਵੀ ਚਲਾ
ਅਤੇ ਇਹ ਜਿਹੜਾ ਵਾ ਤੁਰੰਤ ਖਾਣ ਦੇ ਲਾਇਕ ਵੀ ਹੋ ਜਾਏਗਾ। ਅਦਕਰ ਆ, ਇਹਦੇ ਵਿੱਚ ਦੋ ਨਿੰਬੂ ਦਾ ਰਸ ਵੀ ਨਿਚੋੜਿਆ ਹੋਇਆ ਹੈ।
ਕਹਿੰਦਾ ਉਹ ਲਾ ਲੈਣਾ
ਅਤੇ
ਆਂਦਾ ਕੰਧਾਂ ਵਿੱਚ ਕਰਨੀਆਂ ਦੋ ਵਾਰੀ ਵਾਧੂ ਚਾਹੀਦਾ।
ਇਹ ਜਿਵੇਂ ਜਿਵੇਂ ਥੋੜ੍ਹਾ ਜਿਹਾ ਸੇਕ ਲੱਗੇਗਾ ਅਤੇ ਤੁਰੰਤ ਹੀ ਖਾਣ ਵਾਲਾ ਬਣ ਜਾਏਗਾ।
ਹਾਂ, ਦੋ ਤਿੰਨ ਘੰਟੇ ਹੋਣਾ ਚਾਹੀਦਾ। ਉਸ ਤੋਂ ਬਾਅਦ ਦੋ ਘੰਟੇ ਲੱਗਦੇ।
ਤੋ ਅੱਛੇ ਤਰੀਕੇ ਦੇ ਨਾਲ ਇਹ ਤੁਸੀਂ ਘਰ ਵਿੱਚ ਬਣਾ ਕੇ ਖਾ ਸਕਦੇ ਹੋ, ਕਿਉਂਕਿ ਅਦਕਰ ਦਾ ਅਚਾਰ ਅਤੇ ਨਿੰਬੂ ਦਾ ਅਚਾਰ ਇਹ ਬਹੁਤ ਅੱਛਾ ਹੁੰਦਾ ਹੈ।
ਉੱਥੇ ਆਇਆ ਉਹਨਾਂ ਟਾਈਮ
ਇਸ ਕਰਕੇ ਅਸੀਂ ਤਾਂ ਅਦਕਰ ਦਾ ਜ਼ਿਆਦਾ ਅਚਾਰ ਪਾਉਂਦੇ ਹਾਂ ਜਾਂ ਫਿਰ ਨਿੰਬੂ ਦਾ। ਨਿੰਬੂ ਦਾ ਪਹਿਲੇ ਪਾਇਆ ਸੀ, ਉਹਦੀ ਵੀਡੀਓ ਅਸੀਂ ਬਣਾ ਨਹੀਂ ਸਕੇ। ਸਾਨੂੰ ਫੋਨ ਆਏ ਸੀ ਵੀ ਭਾਅ ਜੀ ਤੁਸੀਂ ਕੋਈ ਵੀ ਅਚਾਰ ਬਣਾਉਂਦੇ ਜੇ ਤਾਂ ਉਹਦੀ ਵੀਡੀਓ ਛੋਟੀ ਜਿਹੀ ਬਣਾ ਕੇ ਜ਼ਰੂਰ ਵਿੱਚ ਪਾਇਆ ਕਰੋ। ਅਸੀਂ ਇਹ ਛੋਟੀ ਜਿਹੀ ਵੀਡੀਓ ਬਣਾ ਬਣਾ ਰਹੇ ਹਾਂ। ਇਹ ਅਦਕਰ ਦਾ ਅਚਾਰ ਹੈ ਅਤੇ ਇਹ ਬੜਾ ਟੇਸਟੀ ਬਣਦਾ ਹੈ। ਸੋ ਇਹਨੂੰ ਆਪਾਂ ਥੋੜ੍ਹਾ ਜਿਹਾ ਹੁਣ ਸੇਕ ਲੱਗਣ ਦੇਵਾਂਗੇ।
ਅੱਜ ਦਸ ਮਿੰਟ ਹੋ ਗਿਆ ਭਰਜਾਈ ਮੇਰੀ ਭੈਣ ਮਾਮਾ ਮਰੀ।
ਸੇਕ ਲੱਗਣ ਤੋਂ ਬਾਅਦ ਫਿਰ ਇਹਨੂੰ ਆਪਾਂ ਜਿਵੇਂ ਜਿਵੇਂ ਹਲਕਾ ਜਿਹਾ
ਹਾਂ, ਮੁੰਡੇ ਨੇ ਹੁਣ ਸਵੇਰੇ ਘਰ ਜਾਣਾ।
ਗਰਮ ਹੋ ਜਾਏਗਾ, ਫਿਰ ਇਹਨੂੰ ਆਪਾਂ ਉਤਾਰ ਲਾਂਗੇ।
ਫੋਨ ਕਰੀ ਜਾਂਦੇ
ਉਤਾਰਨ ਤੋਂ ਬਾਅਦ ਫਿਰ ਇੱਕ ਆਪਾਂ ਮਰਤਬਾਨ ਵਿੱਚ ਪਾ ਲਾਂਗੇ।
ਉਹ ਹੀ ਆ, ਨਵਾਂ ਹੀ ਆ। ਇਹ ਆਪੇ ਹੀ ਨਾ ਸਾਡੇ।
ਇਹ ਆ ਵੇਖ ਕੇ ਰਿਹਾ ਆਪਣਾ
ਔਰ ਇਹ ਥੋੜ੍ਹਾ ਜਿਹਾ ਸੇਕ ਲੱਗ ਰਿਹਾ ਏ, ਇਹਨੂੰ ਥੋੜ੍ਹਾ ਜਿਹਾ ਆਪਾਂ ਹਿਲਾਈ ਜਾਣਾ ਨਾਲ ਨਾਲ, ਅਤੇ ਜਿਹੜਾ ਥੱਲੇ ਨਾ ਲੱਗੇ। ਅਤੇ ਅੱਗ ਥੋੜ੍ਹੀ ਜਿਹੀ ਘੱਟ ਕਰ ਲੈਣੀ ਆ, ਅੱਗ ਥੋੜ੍ਹੀ ਜਿਹੀ ਘੱਟ ਰੱਖਣੀ ਆ।
ਇੱਥੇ ਇੱਥੇ ਜੀ ਧੋਈ ਹੈ ਨਾ ਸਮਾਨ ਕਰਨ ਦੇ ਆ।
ਅਤੇ
ਇੱਥੇ ਤਾਂ ਸਿੱਧਾ ਬਾਜੀ ਨਿਕਲ ਆਉਣਾ
ਹੁਣ ਆਪਾਂ ਅੱਗ ਜਿਹੜੀ ਆ ਬੰਦ ਕਰ ਦਿੱਤੀ ਆ ਅਤੇ ਇਹਨੂੰ ਆਪਾਂ ਇੱਕ ਪਰਾਤ ਦੇ ਵਿੱਚ ਕੱਢ ਲਿਆ ਵਾ।
ਇਹ ਬੰਦਾ
ਪਰਾਤ ਦੇ ਵਿੱਚ ਕੱਢ ਰਹੇ ਹਾਂ।
ਮੈਂ ਸਿੱਧਾ
ਪਰਾਤ 'ਚ ਕੱਢਣ ਤੋਂ ਬਾਅਦ ਆਪਾਂ ਇਹਨੂੰ ਸੁਕਾ ਲੈਣਾ ਵਾ, ਛਾਵੇਂ ਰੱਖਣਾ ਹੈ ਜਾਂ ਪੱਖੇ ਥੱਲੇ ਰੱਖਣਾ ਹੈ, ਠੰਡਾ ਕਰ ਲੈਣਾ ਹੈ।
ਉਹਨਾਂ ਕਢਾਈ ਨੂੰ ਮਾੜਾ ਕਰਦਾ ਕਾਂ ਨਾ ਸਾਫ ਜਿਹੜਾ।
ਹੁਣ ਇਹਨੂੰ ਆਪਾਂ ਪੱਖੇ ਦੀ ਹਵਾ ਥੱਲੇ ਰੱਖਾਂਗੇ। ਹੁਣ ਆਪਾਂ ਪੱਖਾ ਚਲਾ ਲਿਆ ਵਾ ਅਤੇ ਹੁਣ ਆਪਾਂ ਇਹਨੂੰ ਪੱਖੇ ਦੀ ਛਾਵੇਂ ਪਾ ਲਿਆ ਅਤੇ ਪੱਖੇ ਦੀ ਛਾਵੇਂ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਠੰਡਾ ਕਰਕੇ ਅਤੇ ਫਿਰ ਆਪਾਂ ਇਹਨੂੰ ਮਰਤਬਾਨ ਵਿੱਚ ਪਾ ਲਾਂਗੇ ਅਤੇ ਫਿਰ ਘੈਂਟ ਅਚਾਰ ਬਣ ਜਾਣਾ, ਇੰਨਾ ਟੇਸਟੀ, ਇੰਨਾ ਟੇਸਟੀ, ਜੀਅ ਕਰਦਾ ਖਾਈ ਜਾਈਏ, ਖਾਈ ਜਾਈਏ, ਖਾਈ ਜਾਈਏ। ਇੰਨਾ ਘੈਂਟ ਟੇਸਟੀ ਅਚਾਰ ਬਣਦਾ ਅਦਕਰ ਦਾ। ਬਸ ਜਿਸ ਤਰ੍ਹਾਂ ਅਸੀਂ ਦੱਸ ਰਹੇ ਹਾਂ, ਇਸ ਇਸ ਦੱਸੀ ਵਿਧੀ 'ਤੇ ਤੁਸੀਂ ਅਚਾਰ ਬਣਾ ਕੇ ਘਰ ਖਾਓ ਨਾ, ਤਾਂ ਤੁਸੀਂ ਕਹੋਗੇ ਅਚਾਰ, ਓਏ ਹੋਏ ਹੋਏ ਹੋਏ, ਕਿਆ ਬਾਤਾਂ, ਕਿਆ ਹੀ ਬਾਤਾਂ।
ਦਰਜੀ ਪਾ ਦੇ ਵੇਖੀ।
ਬਸ ਸੁਣ ਸੁਣ ਕੇ, ਵੇਖ ਵੇਖ ਕੇ ਤੁਹਾਡੇ ਮੂੰਹ 'ਚੋਂ ਇਹਦੇ 'ਚੋਂ ਪਾਣੀ ਆਏਗਾ ਵੀ ਇੰਨਾ ਟੇਸਟੀ ਅਚਾਰ, ਖੱਟਾ ਮਿੱਠਾ, ਕਿਆ ਬਾਤਾਂ ਬਈ। Thank you ਜੀ, ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਇਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਅਚਾਰ ਜਿਹੜਾ ਤੁਸੀਂ ਕਿਹੜੇ ਕਿਹੜੇ ਪਿੰਡ 'ਚ ਵੇਖ ਕੇ ਅਤੇ ਪਾ ਰਹੇ ਹੋ ਜਾਂ ਕਿਹੜੇ ਕਿਹੜੇ ਪਿੰਡ ਤੋਂ ਵੇਖ ਰਹੇ, ਸਾਨੂੰ ਕਮੈਂਟ ਕਰਕੇ ਦੂਰ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਸਾਨੂੰ ਸਾਡੀ ਵੀਡੀਓ ਨੂੰ ਵੇਖਿਆ ਹੈ। Thank you, ਮਿਹਰਬਾਨੀ ਜੀ।